ਦੇਖੋ, ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਬਹੁਤ ਸਾਰੇ ਮੰਤਰੀ ਸਵਾਲਾਂ ਦੇ ਘੇਰੇ 'ਚ ਰਹੇ ਆ, ਕਰਪਸ਼ਨ ਦੇ ਇਲਜ਼ਾਮ ਵੀ ਲੱਗੇ ਆ। ਭਗਵੰਤ ਮਾਨ ਨੇ ਖੁਦ ਵੀ ਇੱਕ ਮੰਤਰੀ ਤੇ ਕਰਪਸ਼ਨ ਦੇ ਇਲਜ਼ਾਮ ਲਾ ਕੇ ਉਹਨੂੰ ਬਾਹਰ ਕੱਢਿਆ। ਸੋ ਦੋ ਤਿੰਨ ਵਾਰੀ ਜਿਹੜਾ ਮੰਤਰੀ ਮੰਡਲ 'ਚ ਫੇਰ ਬਦਲ ਹੋਇਆ, ਉਹ ਕਰਪਸ਼ਨ ਦੇ ਚਾਰਜਿਸ ਕਰਕੇ ਹੋਇਆ ਸੀ। ਇਹ ਜਿਹੜਾ ਹੁਣ ਮੰਤਰੀ ਮੰਡਲ 'ਚ ਫੇਰ ਬਦਲ ਹੋ ਰਿਹਾ ਆ, ਇਹਦੇ ਵਿੱਚ ਵੀ ਇਹਨਾਂ ਦੇ ਕ੍ਰੈਡੈਂਸ਼ੀਅਲਸ ਐਸੇ ਹੋਣਗੇ ਜਿਹੜੇ ਬਿਲਕੁਲ ਮਨਜ਼ੂਰ ਨਹੀਂ ਹੋਣੇ ਵਾਲੇ ਹੋਣਗੇ ਸਰਕਾਰ ਨੂੰ, ਵਰਨਾ ਹਾਲੇ ਤੱਕ ਕਟਾਰੂਚੱਕ ਵਰਗੇ ਵੀ ਬੈਠੇ ਆ ਮਿਨਿਸਟਰੀ ਦੇ ਵਿੱਚ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆ, ਲੋਕਾਂ ਨੂੰ ਇਹਦੇ ਬਾਰੇ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਕਹਿੰਦੀ ਆਈ ਆ ਕਿ ਅਸੀਂ ਬੜਾ ਟਰਾਂਸਪੇਰੈਂਸੀ ਨਾਲ ਕੰਮ ਕਰਦੇ ਹਾਂ, ਤੇ ਲੋਕਾਂ ਨੂੰ ਦੱਸਣਾ ਚਾਹੀਦਾ ਵੀ ਇਹ ਮੰਤਰੀਆਂ ਨੂੰ ਲਾਹ ਰਹੇ ਆ, ਇਹਨਾਂ ਦੇ ਖਿਲਾਫ ਕੀ ਇਲਜ਼ਾਮ ਸੀਗੇ, ਕੀ ਭ੍ਰਸ਼ਟਾਚਾਰ ਦੇ ਇਲਜ਼ਾਮ ਸੀਗੇ, ਕੀ ਇਹਨਾਂ ਦੀ ਕੰਮ ਕਰਨੇ ਦੀ ਕਪੈਸਿਟੀ ਨਾ ਪੂਰੀ ਹੋਣ ਦੇ ਇਲਜ਼ਾਮ ਸੀਗੇ। ਔਰ ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸ਼ਹਿਰ ਦੇ ਸਾਡੇ ਮੰਤਰੀ ਜਿਹੜੇ ਉਹ ਪੂਰੀ ਟਰਮ ਨਹੀਂ ਕਰ ਸਕੇ। ਇਹ ਤੋਂ ਪਹਿਲਾਂ ਕਾਂਗਰਸ ਦੇ ਮੰਤਰੀ ਸੀਗੇ, ਉਹ ਵੀ ਆਪਣੀ ਪੂਰੀ ਟਰਮ ਨਹੀਂ ਕਰ ਸਕੇ। ਸੋ ਲੋਕਾਂ ਨੂੰ ਇਸ ਗੱਲ ਤੋਂ ਬੜਾ ਮਲਾਲ ਆਉਂਦਾ ਵੀ ਅਸੀਂ ਚੁਣ ਕੇ ਭੇਜਦੇ ਹਾਂ ਤੇ ਸਾਡੇ ਮੰਤਰੀ ਜਿਹੜੇ ਇੱਥੋਂ ਬਣਦੇ ਆ, ਉਹ ਸੇਵਾ ਕਰਨੇ ਦੀ ਬਜਾਏ ਕਿਹੜੇ ਕੰਮਾਂ 'ਚ ਪੈ ਜਾਂਦੇ ਆ ਕਿ ਉਹਨਾਂ ਨੂੰ ਲਾਹਣਾ ਪੈ ਜਾਂਦਾ। ਸੋ ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਸ਼ਹਿਰ ਵਾਸੀਆਂ ਵਾਸਤੇ ਬਣਿਆ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.